ਪੱਚੀ ਹਜ਼ਾਰ ਉਡਾਤਾ।
ਹਾਂਜੀ
ਲੈ ਮਿੱਤਰੋ, ਪੱਚੀ ਹਜ਼ਾਰ ਡਿਸਕਾਊਂਟ ਹੈ।
ਹਾਂਜੀ।
ਡਿਸਕਾਊਂਟ ਕਿਉਂ ਦਿੱਤਾ ਇੰਨਾ ਵੀ, ਪਹਿਲਾਂ ਤਾਂ ਇਹ ਦੱਸ ਅੱਜ।
ਬਸ ਡਿਸਕਾਊਂਟ ਤੇਰੇ ਵੀਡੀਓ ਕਰਕੇ ਦੇਦਾ ਵੀ ਤੂੰ ਵੀਡੀਓ ਤੇਰੀਆਂ ਚੱਲਦੀਆਂ ਵਾਲੀਆਂ ਨੇ।
ਅੱਛਾ, ਮੈਨੂੰ ਐਂ ਦੀ ਮਾਂ ਤੇ ਸੀਜ਼ਨ ਲੱਗ ਗਿਆ।
ਹਾਂਜੀ, ਤਾਂ ਹੀ ਦਿੱਤਾ ਅੱਜ। ਨਾ ਨਾ, ਸੀਜ਼ਨ ਸੂਜਨ ਦਾ ਕੋਈ ਚੱਕਰ ਨਹੀਂ।
ਕੰਡੀਸ਼ਨ ਸੱਜਣ ਦੀ ਬਾਹਲੀ ਸਾਫ ਹੈ।
ਬਾਹਲਾ ਨਵਾਂ ਟਰੈਕਟਰ, ਟੌਪ ਮਾਡਲ ਚ ਆ, ਬਾਕੀ ਡਿਸਟੀ ਇਹਦੇ ਵਾਲਾ ਡਿਸਟ੍ਰੀਬਿਊਟਰ ਵਾਲਾ, ਸੋਲਾਂ ਦੇ ਟਾਇਰਾਂ ਵਾਲਾ, ਸਾਰਾ ਨਾਲ ਦਾ ਰੰਗ ਆ ਜੀ।
ਨਾਲ ਦਾ।
ਆਹ ਪੰਪ ਪੰਪ ਡਬਲ ਪੰਪ ਆ ਗਿਆ।
ਓਕੇ ਓਕੇ। ਹੂੰ ਤੇ ਟਾਇਰ ਵੀ ਇਹਦੇ ਕਿੰਨੇ ਪੈਸੇ ਹੋਣਗੇ?
ਹਾਂਜੀ, ਜਮਾ ਨਵਾਂ ਟਰੈਕਟਰ ਹੈ ਜੀ। ਟਾਇਰ ਮੂਹਰਲੇ ਦੇ ਲਾ ਲਓ, ਮਗਰਲੇ ਅੱਸੀ ਪੈਸੇ।
ਹਾਂਜੀ, ਪੋਲੋ ਦੇ ਟਾਇਰ ਨੇ ਹਨਾ, ਤੇ ਡੰਡਾ ਡਰਾਵਲ ਸਾਰਾ ਕੁਝ ਨਾਲ ਆ ਨਾ ਬਈ।
ਹਾਂਜੀ, ਮਗਰ ਐਮ ਆਰ ਐਫ ਦੇ। ਹਾਂਜੀ ਹਾਂਜੀ
ਨੌ ਮਾਡਲ ਹੈ ਉਸਤਾਦ, ਇਹਦਾ ਨੰਬਰ ਹੱਚ ਪੰਜਾਬ ਦੀ ਆ ਬਈ।
ਹਾਂਜੀ ਹਾਂਜੀ, ਪੰਜਾਬ ਦਾ ਫਸਟ ਪਾਰਟੀ, ਰਾਏਕੋਟ ਦਾ ਨੰਬਰ ਇਹਦਾ।
ਲੈ ਉਹ ਸੱਜਣਾ ਯਾਰ, ਪੂਰਾ ਹੀ ਸਾਫ਼ ਪਿਆ ਟਰੈਕਟਰ ਤਾਂ ਹਨਾ ਬਈ। ਸਟਿੱਕਰ ਸਟੋਕਰ ਸੱਜਣ ਨੂੰ ਨਾਲ ਦੇ ਪਏ ਨੇ ਹਾਲੇ ਤੱਕ ਯਾਰ।
ਹਾਂਜੀ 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 ਹਾਂਜੀ, ਸਾਰੇ ਨਾਲ ਦੇ ਜੀ।
ਬਈ ਇਹ ਕਿੰਨੇ ਘੰਟੇ ਚੱਲਿਆ ਹੋਇਆ ਪਹਿਲਾਂ ਤਾਂ ਇਹ ਦੱਸ।
ਇਹ ਚਾਰ ਸੌ ਦਸ ਘੰਟੇ ਚੱਲਿਆ ਜੀ।
ਸਿਰਫ ਚਾਰ ਸੌ ਦਸ।
ਹਾਂਜੀ, ਜਮਾ ਨਵਾਂ ਟਰੈਕਟਰ ਦਿਖਾ ਦੇ ਲਾ ਕੇ ਮੀਟਰ।
ਤੁਹਾਨੂੰ ਗੱਲ ਦਿਖਾਉਣੇ ਆ ਅੱਜ ਧਰਮੇ, ਆਪਾਂ ਦਿਖਾਉਣੇ ਆ ਪਹਿਲਾਂ ਤਾਂ ਚਾਰ ਸੌ। ਲੈ ਦੇਖੋ ਵੀ ਸੱਜਣੋ, ਚਾਰ ਸੌ ਗਿਆਰਾਂ ਘੰਟੇ ਹਨਾ। ਇਹਦੇ ਵਿੱਚ ਅੰਨਾ ਜ਼ੋਰ ਭਰਿਆ ਖਿਆਲਾਂ ਤੋਂ, ਖਰੀਦ ਕੇ ਲਿਆਇਆ ਕੁਲਵਿੰਦਰ ਗਰੇਵਾਲਾਂ ਤੋਂ।
ਹਾਂਜੀ ਹਾਂਜੀ, ਕਰਿਆ।
ਸਹੀ ਗੱਲ ਆ ਕੁਲਵਿੰਦਰ, ਤਾਂ ਹੀ ਗਰੇਵਾਲ ਲਿਖਿਆ।
ਹਾਂਜੀ ਹਾਂਜੀ, ਬਹੁਤ ਵਧੀਆ।
ਕੀ ਹਾਲ ਨੇ? ਅੱਜ ਕਿੰਨੇ ਲਿਆਇਆ?
ਅੱਜ ਹੈਗੇ ਸੀ ਚਾਰ ਛੇ ਟਰੈਕਟਰ ਜੀ, ਚਾਰ ਵਿਕ ਗਿਆ, ਦੋ ਰਹਿੰਦੇ ਨੇ।
ਹਾਂ, ਆਹ ਦੋਨੇ ਰਹਿ ਗਏ, ਵਿਕਣਗੇ ਇਹ ਵੀ ਦੋਨੇ।
ਹਾਂਜੀ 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 ਹਾਂਜੀ, ਦੱਸ ਦਿਓ ਜੀ।
ਇਹ ਪਤਾ ਕੌਣ ਲੈ ਕੇ ਜਾਣਗੇ ਹੁਣ? ਜਿਹੜੇ ਸੱਜਣ ਵੀਡੀਓ ਵੇਖ ਰਹੇ ਆ। ਦੱਸ ਦਈਏ ਫਿਰ ਤੇ ਇਹ ਦੱਸਿਓ ਕਰਾ ਕਿੰਨਾ ਮਾਡਲ, ਕੀ ਗੱਲਬਾਤ ਆ।
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ।
ਇਹ ਨੌ ਮਾਡਲ ਹੈ।
ਹਾਂਜੀ, ਬਾਹਲਾ ਨਵਾਂ ਟਰੈਕਟਰ, ਟੌਪ ਮਾਡਲ ਚ ਆ, ਬਾਕੀ ਡਿਸਟੀ ਇਹਦੇ ਵਾਲਾ ਡਿਸਟ੍ਰੀਬਿਊਟਰ ਵਾਲਾ, ਸੋਲਾਂ ਦੇ ਟਾਇਰਾਂ ਵਾਲਾ।
ਕੰਡੀਸ਼ਨ ਸੱਜਣ ਦੀ ਬਾਹਲੀ ਸਾਫ ਹੈ। ਅੱਛਾ ਸੱਜਣੋ, ਨੌ ਮਾਡਲ ਹੈ ਯਾਰ, ਯਕੀਨ ਨਹੀਂ ਆਉਂਦਾ ਇੰਨਾ ਕਿ ਯਾਰ ਸਭ ਬਾਹਲਾ ਸਾਫ ਹੈ, ਜਿਵੇਂ ਮਤਲਬ ਧੁੱਪੇ ਨਹੀਂ ਬਈ ਖੜਿਆ ਹੋਇਆ ਟਰੈਕਟਰ ਹਨਾ, ਸਾਹਮਣੇ ਖੜਿਆ ਹੋਇਆ ਤੇ ਆ ਸਾਰੀ ਨਾਲ ਦਾ।
ਹਾਂਜੀ ਹਾਂਜੀ। ਨਾ ਜੀ ਨਾ ਜੀ। ਹਾਂਜੀ ਹਾਂਜੀ, ਸਾਰਾ ਨਾਲ ਦਾ ਰੰਗ ਹੈ ਜੀ। ਆਹ Pump pump double pump ਆ ਗਿਆ।
ਓਕੇ okay. ਹੂੰ ਤੇ ਟਾਇਰ ਵੀ ਇਹਦੇ ਕਿੰਨੇ ਪੈਸੇ ਹੋਣਗੇ?
ਹਾਂਜੀ, ਜਮਾ ਨਵਾਂ ਟਰੈਕਟਰ ਹੈ ਜੀ। ਟਾਇਰ ਮੂਹਰਲੇ ਦੇ ਲਾ ਲਓ, ਮਗਰਲੇ ਅੱਸੀ ਪੈਸੇ।
ਹਾਂਜੀ, ਪੋਲੋ ਦੇ ਟਾਇਰ ਨੇ ਹਨਾ, ਮਾਗਰ ਹੈਗੇ ਐਮ ਆਰ ਐਫ ਦੇ।
ਹਾਂਜੀ, ਮਗਰ ਐਮ ਆਰ ਐਫ ਦੇ ਨੇ। ਹਾਂ, ਅੰਦਰੋਂ ਅੰਦਰੋਂ ਮਗਰਾੜ ਮਰੂੜ ਸ਼ੀਸ਼ੇ ਵਰਗੇ ਪਏ ਨੇ ਨਵੇਂ ਜਮਾ।
ਲੈ ਵੀ ਸੱਜਣ, ਪੂਰੀ ਘੈਂਟ ਨੇ। ਬਾਕੀ ਹੋਰ ਵੀ ਹੈ, ਅੰਦਰੋਂ ਵੀ ਸਾਫ਼ ਨੇ ਤੇ ਬਾਹਰੋਂ ਉਦਾਂ ਸਾਫ਼ ਨੇ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ, ਵੀ ਸਕਰੈਚ ਨਾ ਪੈ ਜੇ।
ਕਾਲੀ ਟੇਪ ਕਰਵਾਈ ਹੋਈ ਆ ਵੀ ਸਕ੍ਰੈਚ ਨਾ ਪੈ ਜੇ ਹਨਾ।
ਹਾਂਜੀ
ਤੇ ਆ ਬਾਕੀ ਹੋਰ ਹੈ, ਇਹਦੇ ਸਪੈਸ਼ਲੀ ਬਈ ਗਾਹਕ ਹੁੰਦੇ ਆ ਹਨਾ, ਜਿਨ੍ਹਾਂ ਨੇ ਫਾਰਮ ਟਰੱਕ ਚਲਾ ਲਿਆ ਉਹੀ ਚਲਾਉਣਗੇ।
ਹਾਂਜੀ ਹਾਂਜੀ,
ਤੇ ਆ ਤੇ ਆ ਦੇਖੋ, ਸਿਲੰਡਰ ਵਾਂਗੂ ਤੇ ਤਾਂ ਮਗਰ ਗੱਲਬਾਤ ਐਂਡ ਹੋਈ ਵੀ ਹੈ ਨਾ।
ਬਾਜੀ ਜ਼ੋਰ ਹੀ ਬੰਨਾ ਇਹ ਟਰੈਕਟਰ 'ਚ। ਸਹੀ ਗੱਲ ਹੈ ਜੀ।
ਤੇ ਸੱਜਣ ਪੂਰਾ ਘੈਂਟ ਤੇ ਡੰਡਾ ਡਰਾਵਲ ਸਾਰਾ ਕੁਝ ਨਾਲ ਆ ਨਾ ਬਈ।
ਹਾਂਜੀ ਹਾਂਜੀ
ਨੌ ਮਾਡਲ ਹੈ ਉਸਤਾਦ, ਇਹਦਾ ਨੰਬਰ ਹੱਚ ਪੰਜਾਬ ਦੀ ਆ ਬਈ,
ਹਾਂਜੀ ਹਾਂ ਜੀ, ਪੰਜਾਬ ਦਾ ਫਸਟ ਪਾਰਟੀ, ਰਾਏਕੋਟ ਦਾ ਨੰਬਰ ਇਹਦਾ, ਪੀ ਬੀ ਛਪੰਜਾ।
ਰਾਏਕੋਟ ਦਾ ਨੰਬਰ।
ਹਾਂਜੀ, ਆ ਰੈਂਪ ਰੰਪ ਦਿਖਾ ਦੇ ਬਾਈ ਟਰੈਕਟਰ ਦੇ।
ਓਕੇ, ਅੱਛਾ ਆਹ ਵੀ ਦਿਖਾ ਦੇ ਬਈ, ਰਿਮਾ ਰੁਮਾ ਦਿਖਾ ਦੇ, ਪੂਰਾ ਹੀ ਸਾਫ਼ ਪਿਆ।
ਹਾਂਜੀ
ਲੈ ਮਿੱਤਰੋ, ਹਲੇ ਤੱਕ ਨਾ ਕਿਤੇ ਜਿਵੇਂ ਕਿਤੇ ਜੰਗਾਲ ਦਾ ਨਾਮ ਮੋ ਨਿਸ਼ਾਨ ਵੀ ਨਹੀਂ ਹਨਾ।
ਹਾਂਜੀ, ਜਮਾ ਵੀ ਨਹੀਂ ਹੈਗਾ ਜੀ।
ਤੇ ਲਓ ਮਿੱਤਰੋ, ਪੂਰੀ ਗੱਲਬਾਤ ਘੈਂਟ ਆ ਯਾਰ ਹਨਾ।
ਆ ਵਿੱਚੋਂ ਖੋਲ ਕੇ ਦਿਖਾ ਦੇ ਟਾਪਾ ਬੋਰਨਟ।
ਤੇ ਲੈ ਇਹ ਵੀ ਖੋਲ ਦਈਏ ਫਿਰ। ਲੈ ਉਹ ਸੱਜਣਾ ਯਾਰ, ਪੂਰਾ ਹੀ ਸਾਫ਼ ਪਿਆ ਟਰੈਕਟਰ ਤਾਂ ਹਨਾ ਬਈ। ਸਟਿੱਕਰ ਸਟੋਕਰ ਸੱਜਣ ਨੂੰ ਨਾਲ ਦੇ ਪਏ ਨੇ ਹਲੇ ਤੱਕ ਯਾਰ।
ਹਾਂਜੀ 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 ਹਾਂਜੀ, ਸਾਰੇ ਨਾਲ ਦੇ ਜੀ।
ਤੇ ਬਈ ਜੇ ਇਹਦੇ ਰੇਟ ਦੀ ਗੱਲ ਕਰੀਏ, ਕਿੰਨੇ ਦਾ ਬਣੂ ਯਾਰ, ਪਹਿਲਾਂ ਇਹ ਦੱਸ।
ਰੇਟ ਤਾਂ ਹੈਗਾ ਤਿੰਨ ਲੱਖ ਪੰਤਾਲੀ ਹਜ਼ਾਰ।
ਤਿੰਨ ਲੱਖ ਪੰਤਾਲੀ ਹਜ਼ਾਰ।
ਹਾਂਜੀ, ਬਸ ਸਵਾ ਤਿੰਨ ਲੱਖ ਦੀ ਦੇ ਦਾਂਗੇ।
ਡਿਸਕਾਊਂਟ ਕਿੰਨਾ ਹੋਊ ਇਹਦੇ ਵਿੱਚੋਂ? ਸਵਾ ਤਿੰਨ ਦਾ, ਪੱਚੀ ਹਜ਼ਾਰ ਉਡਾਤਾ।
ਹਾਂਜੀ ਹਾਂਜੀ
ਲੈ ਮਿੱਤਰੋ, ਪੱਚੀ ਹਜ਼ਾਰ ਡਿਸਕਾਊਂਟ ਹੈ।
ਹਾਂਜੀ,
ਡਿਸਕਾਊਂਟ ਕਿਉਂ ਦਿੱਤਾ ਇੰਨਾ ਵੀ, ਪਹਿਲਾਂ ਤਾਂ ਇਹ ਦੱਸ ਅੱਜ।
ਬਸ ਡਿਸਕਾਊਂਟ ਤੇਰੇ ਵੀਡੀਓ ਕਰਕੇ ਦੇਦਾ ਵੀ ਤੂੰ ਵੀਡੀਓ ਤੇਰੀਆਂ ਚੱਲਦੀਆਂ ਵਾਲੀਆਂ ਨੇ।
ਅੱਛਾ, ਮੈਨੂੰ ਐਂ ਦੀ ਮਾਂ ਤੇ ਸੀਜ਼ਨ ਲੱਗ ਗਿਆ।
ਹਾਂਜੀ, ਤਾਂ ਹੀ ਦਿੱਤਾ ਅੱਜ। ਨਾ ਨਾ, ਸੀਜ਼ਨ ਸੂਜਨ ਦਾ ਕੋਈ ਚੱਕਰ ਨਹੀਂ।
ਅੱਛਾ ਜੀ।
ਹਾਂਜੀ
ਤੇ ਲੈ ਮਿੱਤਰੋ, ਭਰੋਸਾ ਆਪਣੇ ਤੇ, ਜੇ ਤੁਹਾਨੂੰ ਯਾਰ ਸਾਡੇ ਤੇ ਭਰੋਸਾ ਵੀ ਚੰਗੇ ਟਰੈਕਟਰ ਪਾਉਂਦੇ ਆ ਤਾਂ ਫਿਰ ਕਰ ਲਓ ਕੰਟੈਕਟ ਹਨਾ।
ਹਾਂਜੀ,
ਤੇ ਲਾਈਟਾਂ ਲੂਟਾਂ ਸੱਜਣ ਨੂੰ ਪੂਰੀਆਂ ਨੇ, ਰੁਪਈਆ ਲਾਉਣ ਦੀ ਤਾਂ ਲੋੜ ਨਹੀਂ ਹਨਾ।
ਸਿਰਾ ਗੱਲਬਾਤ ਹੀ ਹੈ, ਸਿਰਾ ਗੱਲਬਾਤ ਹੀ ਹੈ ਜੀ।
ਓਕੇ।
ਤੇ ਦੁਬਾਰੇ ਫੇਰ ਦੱਸ ਦਿੰਨੇ, ਨੌਂ ਮਾਡਲ ਹੈ, ਰਾਏਕੋਟ ਦਾ ਨੰਬਰ ਆ, ਪਹਿਲੀ ਪਾਰਟੀ ਦੇ ਨਾਮ ਹੈ, ਗਰੇਵਾਲਾਂ ਤੋਂ ਸੱਜਣੋਂ ਆਇਆ ਹੋਇਆ, ਕਿਸੇ ਚੰਗੇ ਸੈੱਡ 'ਚ ਖੜ ਕੇ ਆਇਆ ਹੋਇਆ।
ਹਾਂਜੀ
ਤੇ ਹੁਣ ਦੇਖਦੇ ਆ ਭਾਗਾਂ ਵਾਲਾ ਕਿਹੜਾ ਹੋਊ, ਹਨਾ?
ਹਾਂਜੀ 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 ਜਮਾ ਨਵਾਂ ਜੀ।
ਤੇ ਇੱਕ ਬਈ ਆ ਖੜਾ ਹਨਾ, ਲਿਸ਼ਕਾ ਮਾਰਦਾ, ਤੇ ਇਹ ਇਹ ਤਾਂ ਤੋਹਫਾ ਯਾਰ ਇੱਕ, ਹਨਾ ਬਈ? ਇਹ ਕਿੰਨੇ ਘੰਟੇ ਚੱਲਿਆ ਹੋਇਆ ਪਹਿਲਾਂ ਤਾਂ ਇਹ ਦੱਸ।
ਇਹ ਚਾਰ ਸੌ ਦਸ ਘੰਟੇ ਚੱਲਿਆ ਜੀ।
ਸਿਰਫ ਚਾਰ ਸੌ ਦਸ।
ਹਾਂਜੀ, ਜਮਾ ਨਵਾਂ ਟਰੈਕਟਰ ਦਿਖਾ ਦੇ ਲਾ ਕੇ ਮੀਟਰ।
ਤੁਹਾਨੂੰ ਗੱਲ ਦਿਖਾਉਣੇ ਆ, ਅੱਜ ਧਰਮੇ ਆਪਾਂ ਦਿਖਾਉਣੇ ਆ। ਪਹਿਲਾਂ ਤਾਂ ਚਾਰ ਸੌ, ਲੈ ਦੇਖੋ ਵੀ ਸੱਜਣੋ, ਚਾਰ ਸੌ ਗਿਆਰਾਂ ਘੰਟੇ ਹਨਾ, ਚਾਰ ਸੌ ਗਿਆਰਾਂ ਘੰਟੇ ਚੱਲਿਆ ਹੋਇਆ ਸੱਜਣੋ। ਤੇ ਜਿਵੇਂ ਕਹਿੰਦੀ ਵੀ ਯਾਰ ਲਿਸ਼ਕਾ ਮਾਰਦਾ ਆ।
ਹਾਂਜੀ ਹਾਂਜੀ, ਜਮੇ ਕੋਰਾ ਫਰੈਸ਼ ਟਰੈਕਟਰ ਹੈ,
ਆ ਦਿਖਾ ਦੀ ਬਈ, ਏਜੰਸੀ ਦੇ ਵਿੱਚ ਵੀ ਥੋੜੀ ਮੋਟੀ ਗਰਦ ਹੋ ਸਕਦੀ ਹੈ, ਇਹਦੇ ਉੱਪਰ ਤਾਂ ਭੋਰਾ ਵੀ ਨਹੀਂ, ਹਨਾ?
ਜਮੇ ਹੀ ਨਵਾਂ, ਜਮਾ ਕੋਰਾ ਟਰੈਕਟਰ ਹੈ।
ਬਿਲਕੁਲ ਕੋਰਾ ਯਾਰ, ਗੱਲ ਸਹੀ ਹੈ।
ਹਾਂਜੀ, ਬਾਕੀ ਜਿਹੜਾ ਏਜੰਸੀ ਦਾ ਇਹਦੇ ਨਾਲ ਦਾ ਆਉਂਦਾ ਵੀ ਨਹੀਂ, ਜਿਹਨੇ ਆਹ ਲੈਣਾ ਇਹੀ ਲੈਣਾ ਹੈ।
ਤੇ ਆਉਂਦਾ ਨਹੀਂ। ਅੱਛਾ ਜੀ,
ਹਾਂਜੀ, ਉਹਦਾ ਮਿੱਡੇ ਜਾਉਣ ਲੱਗ ਗਏ ਆਹ ਪਹਿਲਾਂ ਵਾਲਾ ਟਰੈਕਟਰ ਖੜਮੀ ਸੋ ਵਾਲਾ।
ਖੜਮੀ ਸੋਲ ਹੈ, ਠੀਕ ਹੈ, ਪਾਵਰ ਸਟੀਅਰਿੰਗ ਹੈ ਯਾਰ, ਫੈਸਿਲਿਟੀ ਹੈ ਫੋਰਚੂਨਰ ਵਾਲੀਆਂ ਨੇ, ਹਨਾ?
ਹਾਂਜੀ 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 ਹਾਂਜੀ।
ਤੇ ਬਈ ਲੁਧਿਆਣੇ ਦਾ ਨੰਬਰ ਹੈ, ਪੀ ਬੀ ਇਕਾਨਵੇਂ, ਹਨਾ? ਤੇ ਬਈ ਇਹ ਮਾਡਲ ਕਿੰਨਾ? ਇਹ
ਇਹ ਬਾਈ ਮਾਡਲ ਆ, ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ ਮਾਡਲ ਹੈ ਤੇ ਚਾਰ ਸੌ ਗਿਆਰਾਂ ਘੰਟੇ ਚੱਲਿਆ ਹੋਇਆ, ਹਨਾ?
ਹਾਂਜੀ, ਚਾਰ ਸੌ ਦਸ ਗਿਆਰਾਂ ਘੰਟੇ। ਹਾਂਜੀ,
ਤੇ ਬਈ ਇਹ ਬਣੂ ਕਿੰਨੇ ਦਾ ਹੁਣ ਇਹ ਦੱਸ ਦੇ। ਰਿਮਾ ਰੁਮਾ ਦਾ ਤਾਂ ਬੜਾ ਹੀ ਸਾਫ ਹੈ ਯਾਰ, ਯਾਰ ਕੀ ਬਾਤ ਹੈ ਯਾਰ।
ਜਮਾ ਨਵਾਂ ਜੀ, ਸਾਰੇ ਬਾਈ ਦੇ ਮਾਰਕੇ ਟਾਇਰਾਂ ਦੇ ਵੀ ਸਾਰੇ ਬਾਈ।
ਇਹ ਇਹ ਇਹਨੂੰ ਤਾਂ ਨਾ ਬਾਈ ਮਾਡਲ ਕਹਿੰਦੇ ਨੂੰ ਸੰਗ ਲੱਗਦੀ ਆ, ਚੌਵੀ ਨੂੰ ਵੀ ਮੱਤ ਪਾਉਂਦਾ, ਹਨਾ?
ਹਾਂਜੀ, ਇਹਦਾ ਚੌਵੀ ਨੂੰ ਵੀ ਪਰੇ ਛੱਡਦਾ ਹੈ। ਹਾਂ, ਹੁੱਕ ਦੇ ਲਾ, ਹੁੱਕ ਤੋਂ ਵੀ ਰੰਗ ਨਹੀਂ ਲਿਆ ਟਰੈਕਟਰ ਹਲੇ ਤੱਕ ਪੂਰਾ।
ਤੇ ਬਈ ਇਹ ਬਣੂ ਕਿੰਨੇ ਦਾ ਹੁਣ ਇਹ ਦੱਸ।
ਦੇਖ ਹੁੱਕ ਵੀ ਉਹੋ ਜਿਹੀ ਪਈ ਆ ਟਰੈਕਟਰ ਦੀ, ਦੇਖ ਲਾ, ਆਹ ਦੇਖ ਲਾ, ਹੁੱਕ ਵੀ ਹਲੇ ਘਸਣ ਨਾਲ ਰੰਗ ਰਿਹਾ ਨਹੀਂ ਉੱਥੋਂ।
ਆਹੇ ਓਏ, ਸਹੀ ਗੱਲ ਆ। ਲੁਧਿਆਣੇ ਤੋਂ ਚੱਲ ਕੇ ਯਾਰ ਮੈਂ ਤਾਂ ਕਹਿੰਦਾ ਇਹ ਸਰਹੰਦ ਹੀ ਆਇਆ ਹੋਊ ਕੱਲਾ, ਹਨਾ?
ਬਸ ਆਹੀ ਗੱਲ ਹੈ।
ਗੱਲ ਇਹੀ ਆ।
ਹਾਂਜੀ,
ਤੇ ਬਈ ਇਹ ਬਣੂ ਕਿੰਨੇ ਦਾ ਕਰ ਲਾ ਆਪਣਾ ਕੁਲਵਿੰਦਰ?
ਇਹ ਟਰੈਕਟਰ ਦੇ ਦਾਂਗੇ ਆਪਾਂ ਸੱਤ ਲੱਖ ਪੈਂਹਠ ਹਜ਼ਾਰ ਦਾ।
ਸੱਤ ਲੱਖ ਪੈਂਹਠ ਹਜ਼ਾਰ ਦਾ। ਇਹ ਇਹਦੇ ਵਿੱਚੋਂ ਡਿਸਕਾਊਂਟ ਕਿੰਨਾ ਕਰੇਗਾ ਹੁਣ ਇਹ ਦੱਸ ਦੇ।
ਹਾਂਜੀ ਹਾਂਜੀ, ਬਸ ਡਿਸਕਾਊਂਟ ਤੇਰੀ ਵੀਡੀਓ ਕਰਕੇ ਪੰਜ ਚਾਰ ਹਜ਼ਾਰ ਦੀ ਆ, ਬੜਾ ਨਹੀਂ ਹੈਗਾ।
ਪੰਜ ਚਾਰ ਨਹੀਂ, ਥੋੜਾ ਜਿਹਾ ਵੱਧ ਹੋਰ ਕਰ ਦੀ।
ਨਹੀਂ ਨਹੀਂ, ਇਹ ਘੱਟ ਨਹੀਂ, ਸੱਠ ਹਜ਼ਾਰ ਐਂਡ ਹੀ ਆ ਬਸ।
ਕਿਉਂ? ਸੱਠ ਹਜ਼ਾਰ ਦਾ, ਸਾਢੇ ਸੱਤ ਦਾ ਕਹਿ ਦਈਏ?
ਹਾਂ, ਜਮਾ ਐਂਡ ਹੈ। ਨਾ ਨਾ, ਸਾਢੇ ਸੱਤ ਨਹੀਂ, ਸੱਠ ਹਜ਼ਾਰ ਦਾ ਨਹੀਂ ਯਾਰ।
ਕਿਉਂ? ਚੱਲ ਪਚਵੰਜਾ ਦਾ ਹੋ ਜਾਊਗਾ। ਤੇ ਮਿੱਤਰੋ ਸੱਤ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ ਮਿਲੂ, ਜਿਹੜੇ ਭਰਾ ਨੇ ਲੈਣਾ ਕੰਟੈਕਟ ਕਰ ਲਿਓ ਸੱਜਣੋ। ਐਂ ਲਾ ਲਓ ਵੀ ਏਜੰਸੀ ਦੇ ਵਿੱਚੋਂ ਲਿਆਂਦਾ ਯਾਰ, ਕੱਲਾ ਇੱਥੇ ਹਾਰ ਨਹੀਂ ਪਾਇਆ ਹੋਇਆ, ਬੜਾ ਘੈਂਟ ਟਰੈਕਟਰ ਹੈ। ਕਰ ਲਓ ਕੰਟੈਕਟ, ਨੰਬਰ ਵੀ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਸੱਜਣੋ। ਲੁੱਟ ਲਓ ਮੇਲਾ, ਮੇਲਾ ਲੁੱਟਣ ਵਾਲਾ ਕੰਮ ਹੀ ਆ।